ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਗ ਬਹਾਦਰ ਸਮਰੀਏ ਕਰਨ ਉਹਨੇ ਦੇ ਆਵੇ ਤਾਂ ਇਹ ਸਭ ਥਾਈਓ ਸਹਾਈ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੋਹਣੇ ਪ੍ਰਕਾਸ਼ਪੁਰਪ ਕੱਲ ਜੋ ਸ਼ੁੱਕਰਵਾਰ ਵਾਲੇ ਦਿਨ 18 ਪਹਿਲ ਨੂੰ ਆ ਰਹੇ ਨੇ ਉਸ ਸੰਬੰਧ ਵਿੱਚ ਅੱਜ ਬੀਬੀ ਕੋਲਾ ਜੀ ਭਲਾਈ ਕੇ ਅੰਦਰ ਵਿਖੇ 사ਤਸੰਗਤ ਦੀ ਮਾ ਪੁਸ਼ਪਾਈ ਸਾਹਿਬ ਐ ਗੁਰਗਵਾਸ ਸਿੰਘ ਜੀ ਹੋਰਾਂ ਬਦੋਂ ਅਰਦਾਸ ਲਈ ਅਰਵਿੰਦਰ ਪਾਸ ਸਿੰਘ ਜੀ ਨੇਤਰ ਸੱਚੇ ਪਾਸ਼ੇ ਦੀ ਮੇਰ ਨਾਲ ਵੀਰਵਾਰ ਇਸ ਗੁਰਪੁਰਬ ਨੂੰ ਮਨਾਉਂਦੇ ਹੋਏ ਅੱਜ 사ਸੰਗਤ ਦੇ ਦੀਵਾਨ ਸਜੇ ਨੇ ਸੱਚੇ ਪਾਤਸ਼ਾਹ ਜੀ ਨੇ ਬੜੀ ਮਿਹਰ ਕੀਤੀ ਹੈ ਤਰਸ ਕੀਤਾ ਹੈ ਖੁਸ਼ੀਆਂ ਬਖਸ਼ੀਆਂ ਆਪਣੀਆਂ ਆਪਾਂ ਸਾਰਿਆਂ ਨੂੰ ਬੇਨਤੀ ਹੈ ਅਸੀਂ ਗੁਰਪ੍ਰੇਖ ਬਾਦਲ ਸਾਹਿਬ ਜੀ ਦੇ ਇਸ ਮਹਾਨ ਗੁਰਪੁਰਬ ਨੂੰ ਜੋ ਕੱਲ੍ਹ ਬਲੇ ਦਿਨ ਆ ਰਹੇ ਹੈ ਗੁਰੂ-ਗੁਰੂ ਕਰਦੇ ਹੋਏ ਕੀਰਤਨ ਕਰਦੇ ਹੋਏ ਕਥਾ ਕਰਦੇ ਹੋਏ ਵੱਦ ਤੋਂ ਵੱਦ ਬਾਣੀ ਪੜ ਕੇ ਘਰਾਂ ਤੇ ਦੀਵ ਮਾਲਾ ਕਰਕੇ ਆਪਾਂ ਗੁਰਪੁਰਬ ਮਨਾਈਏ 사ਸੰਗਤ ਜੀ ਔਰ ਇੱਕ ਦੂਸਰੀ ਬੇਨਤੀ 22 ਅਪ੍ਰੈਲ ਨੂੰ ਇਸੇ ਗੁਰਪੁਰਬ ਨੂੰ ਸਮਰਪਤ ਮੰਗਲਵਾਰ ਵਾਲੇ ਦਿਨ ਗੁਰੂ ਅਰਜਨ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਤ ਸਾਜ ਸੰਗਤ ਦੀ ਇੱਕ ਵਿਸ਼ੇਸ਼ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਜਿਹੜਾ ਸਵੇਰੇ 10:00 ਵਜੇ ਤੋਂ ਲੈ ਕੇ 5:00 ਵਜੇ ਤੱਕ ਚੱਲੇਗਾ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ ਜਿਹੜੇ ਬਲੱਡ ਦੇਣ ਦੇ ਚਾਹਵਾਨ ਨੇ ਉਹ ਆਪਣਾ ਖੂਨ ਦੇ ਕੇ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਆਪਾਂ ਕੰਮ ਆ ਸਕੀਏ ਤੇ ਜਿਹੜੇ ਹੋਰ ਪੱਖੋਂ ਕੋਈ ਸੇਵਾ ਕਰਨੇ ਚਾਹੁੰਦੇ ਨੇ ਉਹ ਵੀ ਆਪ ਜੀ ਸਾਨੂੰ ਦਰਸ਼ਨ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ